ਪਠਾਨਕੋਟ ਦੇ ਉੱਚੀ ਪੁਲੀ ਇਲਾਕੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਲਾਕੇ ਵਿੱਚ ਅਚਾਨਕ ਚੱਲੀਆਂ ਗੋਲੀਆਂ ਨਾਲ ਲੋਕਾਂ ਵਿੱਚ دہشت ਦਾ ਮਾਹੌਲ ਬਣ ਗਿਆ। ਗੋਲੀਆਂ ਲੱਗਣ ਨਾਲ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਜਿਸਦੇ ਦੋਹਾਂ ਹੱਥਾਂ ਤੇ ਗੋਲੀ ਲੱਗੀ ਹੈ। ਜਿਸ ਨੂੰ ਇਲਾਜ ਲਈ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਫਿਲਹਾਲ ਉਸਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਘਟਨਾ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆ ਤਿੰਨ ਲੋਕਾਂ ਤੇ ਮਾਮਲਾ ਦਰਜ ਕਰ ਲਿਆ ਏ। ਐਰੀ ਕੋ ਕੀ ਗੱਲ ਸੀ ਗੱਲ ਭਾਈ ਕੁਛ ਨਹੀਂ ਪਰਸੂ ਰਾਤ ਦੀ ਗੱਲ ਹੈਗੀ ਆ ਤੇ ਮੈਂ ਨਾ ਆਪਣੀ ਪੁਲੀ ਤੇ ਬੈਠਾ ਪਿਆ ਸੀ 11:00 ਵਜੇ ਨਾਲ। ਹਾਂਜੀ ਤੇ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਆ। ਠੀਕ ਆ ਦੋ ਮੁੰਡੇ ਉਤਰੇ ਆ ਮੋਟਰਸਾਈਕਲ ਤੋਂ। ਇੱਕ ਜਿਹੜਾ ਮੁੰਡਾ ਹੈਗਾ ਉਹਦਾ ਨਾਂ ਹੈਗਾ ਦਲਵੀਰ, ਇੱਕ ਮੁੰਡੇ ਦਾ ਨਾਂ ਹੈਗਾ ਮਨਪ, ਜੋ ਵੀ ਸਾਲੀ ਕੁਲ ਨੇਰਾਗਾ ਆਇਆ। ਮਾਨਮ ਨੇ ਆਂਦੇ ਮੇਰੇ ਫਾਇਰਿੰਗ ਸ਼ੁਰੂ ਕਰਤੀ ਹੈ ਜੋ ਵੀ ਮੇਰੇ ਦੂਰੋਂ ਦੱਜੇ ਹੋਏ ਨੇ ਠੀਕ ਆ ਉਸ ਤੋਂ ਜਿਹੜਾ ਇੱਕ ਮੁੜਾ ਦੇ ਨਾਲ ਸੀਗਾ ਤੀਸਰਾ ਬਾਈਕ ਤੇ ਬੈਠਾ ਮੈਨੂੰ ਹਰੀ ਪਛਾਣਾਂ ਨਹੀਂ ਕੀ ਠੀਕ ਆ ਉਸ ਤੋਂ 15 ਦਿਨ ਪਹਿਲਾਂ ਮੈਨੂੰ ਇੱਕ ਫੋਨ ਤੇ ਧਮਕੀ ਆਈ ਆ ਇੱਕ ਗੋਰ ਮੈਰੇ ਆ ਲੋ ਇੱਕ ਆਪਾ ਤੈਨੂੰ ਮਰਵਾ ਦੇਣਾ ਇੱਕ ਗੋਰ ਮੈਰਾ ਹੀ ਬਣਾ ਲੋਰੇ ਇੱਕ ਬਿੱਲੀ ਇੱਕ ਟਾਂਡੀ ਤੇ ਇਹਨਾਂ ਨੇ ਮੈਨੂੰ ਫੋਨ ਦੇ ਵਿੱਚ ਧਮਕੀ ਦਿੱਤੀ ਜੋ ਕਿ ਮੇਰੇ ਕੋਲ ਰਿਕਾਰਡਿੰਗ ਵੀ ਪਈ ਆਗੀ ਆ ਤੇ ਨੂੰ ਆਪਾਂ ਮਰਵਾ ਦੇਣਾ ਤੇਰੇ ਆਪਾਂ ਗੋਲੀਆਂ ਮਾਰਾ ਦੇਣੀਆਂ 15 ਦਿਨ ਪਹਿਲਾਂ ਮੈਨੂੰ ਧਮਕੀ ਦਿੱਤੀ ਪਈ ਹੈ ਜਿਹੜਾ ਗੋਰਮ ਹੈ ਰਹਿ ਗਿਆ ਆ ਇਹ ਸਾਰੀ ਪਲੈਨਿੰਗ ਮਾਸਟਰਮਾਈਂਡ ਇਹ ਹੈਗਾ ਆ ਤੇ ਇਹਨਾਂ ਨੇ ਮੇਰੇ ਤੇ ਹਮਲਾ ਕਰਾਇਆ ਤੇ ਨਾ ਜਾਣਾ ਕੋਈ ਪੁੱਛ ਨਹੀਂ ਪਤਾ ਭਾਈ ਮੈਨੂੰ ਮੇਰੇ ਨਾਮ ਰੰਜਿਸ਼ਨਾ ਖੋਸ਼ਾ ਕਹਿੰਦੇ ਨੇ ਕੋਈ ਕਾਪੜਾ ਨਹੀਂ ਗੱਲ ਕੋਈ ਗੱਲ ਨਹੀਂ ਗਈ ਭਾਈ ਪੁਰਾਣੀ ਕੋਈ ਗੱਲ ਨਹੀਂ ਗਈ ਪੁਲਿਸ ਨੇ ਕੰਮ ਕੀਤੀ ਹੈ ਕੀਤੀ ਹੈਗੀ ਐਸਐਚਓ ਜੀ ਸਾਹਿਬ ਬਹੁਤ ਵਧੀਆ ਕਾਰਵਾਈ ਕਰ ਰਹੀ ਹੈ ਗਿਆ ਪਰ ਇਹ ਤੇ ਬੰਦਾ ਕੋਈ ਨਹੀਂ ਫੜੋਇਆ ਭਾਈ ਇੱਕ ਬੰਦਾ ਆਪਣੀ ਫੜੋਇਆਗਾ ਸਾਨੂੰ ਕੋਈ ਕੁਝ ਨਹੀਂ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਭਾਜੀ ਕੱਲ ਨੂੰ ਅੱਜ ਫੇਰ ਇਹ ਕਾੜ ਹੋਇਆ ਕੱਲ ਨੂੰ ਫੇਰ ਕੋਈ ਮਾਰ ਕੇ ਚੱਲ ਜਾਇਆ ਕੌਣ ਜ਼ਿੰਮੇਵਾਰ ਹੈਗਾ ਇਸ ਦਾ ਕਾਹਨ ਕੋਈ ਕੁਝ ਨਹੀਂ ਹੈ ਮੇਰੇ ਸੱਜਣ ਜਿਹੜੇ ਆ ਗਏ ਆ ਮੈਂ ਇਹਨਾਂ ਨਾਲ ਘੁੰਮਣਾ ਫਿਰਨਾਗਾ ਬਸ ਇਸ ਗੱਲੋ ਤੇਰੇ ਦੇ ਨਾਲ ਨਹੀਂ ਘੁੰਮਣਾਗਾ ਇਹਦੇ ਨਾਲ ਨਹੀਂ ਘੁੰਮਣਾਗਾ ਬਸ ਗੌਰਵ ਮਰਾ ਹੈਗਾ ਜਿਹੜਾ ਸਿਫ ਸੈਨਰ ਪ੍ਰਧਾਨ ਹੈਗਾ ਔਰ ਇਹ ਧੋਸਤ ਕਰਦਾ ਜੋ ਕਰਦਾ ਮਨੋਜ ਸ਼ਰਮਾ ਨਾ ਮੇਰਾ ਜੀ ਕੀ ਗੱਲ ਜੀ ਗੱਲ ਕੁਝ ਨਹੀਂ ਰਿੰਕੂ ਉੱਚੀ ਬੁਲੀ ਨਾ ਵਾਲਾ ਮੁੰਡਾ ਆਪਣਾ ਫਰੈਂਡ ਆ ਨੌਨ ਚਾ ਆਪਣੇ ਕੱਲ ਪਰਸੋ ਰਾਤ ਨੂੰ ਸ਼ਾਇਦ ਅਦੇ ਤੇ ਫਾਇਰਿੰਗ ਹੋਈ ਤੇ ਮੈਨੂੰ ਕੋਲ ਆਇਆ ਹੀ ਕਿ ਦਾਦਾ ਮੇਰੇ ਤੇ ਫਾਇਰਿੰਗ ਹੋ ਗਿਆ ਤਾਂ ਮੈਂ ਹਸਪੀਟਲ ਆ ਮੈਂ ਤਾਂ ਅੱਜ ਹਸਪੀਟਲ ਪਤਾ ਲੈਣ ਆਇਆ ਹੀ ਤੇ ਇਹਨਾਂ ਮੈਨੂੰ ਦੱਸਿਆ ਕਿ ਅਦਾ ਦਾ ਮੈਂਨੂੰ ਪੁੱਛਿਆ ਕਿ ਜੇ ਤੇਰੇ ਤੇ ਫਾਇਰਿੰਗ ਹੋਈ ਆ ਤੇ ਮਤਲਬ ਤੇਰੀ ਕੋਈ ਦੁਸ਼ਮਣ ਨਹੀਂ ਹੈ ਕਿਸ ਨਾਲ ਜਾਂ ਤੇਰਾ ਕੋਈ ਲੜਾਈ ਝਗੜਾ ਕਿਸੇ ਨਾਲ ਪੁਰਾਣਾ ਕਹਿੰਦਾ ਨਹੀਂ ਮੈਂ ਕਿਹਾ ਫਿਰ ਕਿਉਂ ਤੇਰੇ ਤੇ ਫਾਇਰਿੰਗ ਹੋ ਗਈ ਆ ਤਿੰਨ ਮੁੰਡੇ ਦੱਸ ਰਿਹਾ ਜਿਹੜੇ ਮੋਕੇ ਤੇ ਹੈਗੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਤੇ ਮੈਂ ਕਹਿੰਨਾ ਨਾ ਤੇਰੀ ਕੀ ਦੁਸ਼ਮਣੀ ਆ ਉਹ ਵੀ ਮੁੰਡੇ ਉੱਚੀ ਪੁਲੀ ਦੇ ਹੈਗੇ ਕਹਿੰਦਾ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਜਿਹੜੇ ਕੋਈ ਗੌਰਵ ਮਹਿਰਾ ਦਾ ਨਾਮ ਲੈ ਰਿਹਾ ਹੈ बार-बार ਉਹਦੇ ਵੱਲੋਂ ਹੀ ਮੈਨੂੰ ਵੀ ਕਹੀ ਆ ਰਿਹਾ ਸਾਰਿਆਂ ਨੂੰ ਉਹਦੇ ਵੱਲੋਂ ਹੀ ਕਹਿ ਰਿਹਾ ਉਹਦੀ ਰਿਪੋਰਟਿੰਗ ਹੈ ਇਹਦੇ ਕੋਲ ਕੋਈ ਕਹਿੰਦਾ ਦੇਖੋ ਰਿਪੋਰਟਿੰਗ ਭੇਜੀ ਹੋਈ ਆ ਮੈਨੂੰ ਕਿ ਮੈਂ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਪਤਾ ਨਹੀਂ ਕੀ ਆ ਤੇ ਮੈਨੂੰ ਤੂੰ ਜਿੱਥੇ ਲੱਭੇਗਾ ਤਾਂ ਮੈਂ ਤੈਨੂੰ ਮਾਰ ਦੇਣਾ ਜਿੱਦਾਂ ਮਰਜ਼ੀ ਕਰਕੇ ਤੈਨੂੰ ਕਰ ਦੇਣਾ ਤੇਰਾ ਕੰਮ ਬਸ ਉਹੀ ਦੱਸ ਰਿਹਾ ਇਹ ਮੁੰਡਾ ਕਹਿੰਦਾ ਦਲਵੀਰ ਹੈ ਇੱਕ ਮਨਵ ਹੈ ਇੱਕ ਮੁੰਡਾ ਹੋਰ ਹੈ ਪਤਾ ਨਹੀਂ ਕਹਿੰਦਾ ਨਾਂ ਨਹੀਂ ਮੈਨੂੰ ਯਾਦ ਨਹੀਂ ਆਇਆ ਕਿਹਦੇ ਵੱਲੋਂ ਕਹਿ ਰਿਹਾ ਬਸ ਇਹਨਾਂ ਵੱਲੋਂ ਕਹਿ ਰਿਹਾ ਜੀ ਕੋਈ ਕੁਝ ਨਾਂ ਪੇਸ਼ੈਂਟ ਹੈ ਕਿ ਪੋਜੀਸ਼ਨ ਸੀ ਜਿਹਦੇ ਵੱਲ ਸੀ ਹਾਂ ਜੀ ਸਰ ਮੈਨੂੰ ਰਾਤ 1:00 4:00 ਵਜੇ ਨਾ ਕਾਲ ਆਈ ਸੀ ਕਿ ਕਿ ਬੁਲੇਟ ਇੰਜਰੀ ਜਿਹੜੀ ਆ ਇੱਕ ਪੇਸ਼ੈਂਟ ਹੈ ਜਿਹਦੇ ਦੋਹਾਂ ਹੱਥਾਂ ਦੇ ਉੱਤੇ ਲੱਗੀ ਸੀਗੀ ਗੋਲੀ ਲੱਗੀ ਸੀਗੀ ਐਂਡ ਹੋਰ 2:30 ਰਾਤ ਨੂੰ ਗੰਭੀਰ ਹਾਲਤ ਵਿੱਚ ਆਇਆ ਜਿੰਨੂੰ ਨਹੀਂ ਰਾਤੀ ਸਟੇਬਲਾਈਜ਼ ਕਰਕੇ ਅਗਲੇ ਦਿਨ ਮੈਨੇਜ ਕਰਕੇ ਫਿਰ ਉਹ ਸਾਡੇ ਕੋਲ ਐਡਮਿਟਰ ਹੈ ਦੋ ਦਿਨ ਵਾਸਤੇ ਜਦੋਂ ਆਇਆ ਸੀਗਾ ਸਥਿਤੀ ਥੋੜੀ ਗੰਭੀਰ ਸੀਗੀ ਔਰ ਔਰ ਮਤਲਬ ਅਸੀਂ ਕੱਲ ਨੂੰ ਉਹਨੂੰ ਸੂਰੇ ਆਪਰੇਟ ਕਰਤਾ ਸੀਗਾ ਉਹਦੇ ਦੋ ਬੁਲੇਟ ਲੱਗੇ ਸੀਗੇ ਉਹਦੇ ਚੋਂ ਇੱਕ ਤੇ ਉਹਦਾ ਬੁਲੇਟ ਲੱਗ ਕੇ ਤੇ ਬਾਹਰ ਐਗਜ਼ਿਟ ਹੋ ਗਿਆ ਸੀਗਾ ਔਰ ਦੂਜਾ ਬੁਲੇਟ ਉਹਦੇ ਬਾਡੀ ਵਿੱਚ ਸੀਗਾ ਜਿੰਨੂੰ ਕਿ ਅਸੀਂ ਆਪਰੇਟ ਕਰਕੇ ਕੱਢ ਦਿੱਤਾ ਕੱਲ ਲਾਕੇਸ਼ਨ ਤੇ ਕੀ ਹਲਾ टेबल है सर बिल्कुल कंफर्टेबल है पेशेंट